ਫਿਰ ਉਹ ਵਿਊ ਸਹੀ ਨਹੀਂ ਹੋਣਾ। ਦੋਸਤੋ, ਮੈਂ ਤੁਹਾਡਾ ਆਪਣਾ ਵਿਸ਼ਵ ਕੁਮਾਰ ਰਾਏ ਸਾਹਿਬ Jan Shakti News ਤੋਂ। ਦੋਸਤੋ, ਅੱਜ ਸਿੱਧਵਾਂ ਬੇਟ ਰੋਡ ਤੇ ਰਾਤ ਦੇ 3 ਵਜੇ ਹੋਇਆ ਐਕਸੀਡੈਂਟ। ਇੱਥੇ ਬਜਰੀ ਦਾ ਭਰਿਆ ਹੋਇਆ ਟਰੱਕ ਪਲਟ ਗਿਆ ਵਾ, ਜਿਸ ਵਿੱਚ ਦੋ ਜਵਾਕ ਮੌਕੇ ਤੇ ਹੀ ਮਰ ਗਏ ਨੇ ਤੇ ਦੋ ਜਵਾਕ ਹਸਪਤਾਲ 'ਚ ਜ਼ਖਮੀ ਨੇ। ਆਓ ਆਪਾਂ ਕਰਦੇ ਹਾਂ ਲੋਕਾਂ ਨਾਲ ਗੱਲਬਾਤ, ਦਿਖਾਉਂਦੇ ਹਾਂ ਤੁਹਾਨੂੰ ਲਾਈਵ ਤਸਵੀਰਾਂ।
ਇਹ ਜੀ ਓਵਰਲੋਡ ਸੀ, ਪਤਾ ਨਹੀਂ ਇਹ ਓਵਰਟੇਕ ਕਰਦਾ ਬਈ ਜਾਂ ਮਾਲ ਜ਼ਿਆਦਾ ਭਰਿਆ ਹੋਊਗਾ। ਰਾਤ ਦਾ 3 ਵਜੇ ਦਾ ਟਾਈਮ, ਇਧਰੋਂ ਆਉਂਦਾ ਪਿਆ ਸੀ ਭਰ ਕੇ। ਇੱਥੇ ਜਵਾਕ ਨਿੱਕੇ ਨਿੱਕੇ ਸੁੱਤੇ ਪਏ ਸੀ, ਚਾਰ ਜਵਾਕ ਸੀ ਤੇ ਦੋ ਮੀਆਂ ਬੀਵੀ, ਛੇ ਜਣੇ ਸੀ ਟੋਟਲ ਸਾਰੇ। ਉੱਪਰ ਆ ਕੇ ਡਿੱਗ ਪਿਆ ਆਹ। ਤੇ ਡਰਾਈਵਰ ਨੂੰ ਵੀ ਆਵਾਜ਼ ਮਾਰੀ ਉਹ ਬੰਦੇ ਨੇ ਬਈ ਸਾਨੂੰ ਕੱਢ ਲਓ, ਅਸੀਂ ਦੱਬ ਗਏ ਉਰੇ, ਸਾਡੇ ਬੱਚੇ ਵੀ ਥੱਲੇ ਦੱਬ ਗਏ ਆ, ਸਾਨੂੰ ਕੱਢ ਲਓ। ਡਰਾਈਵਰ ਨੇ ਕੋਈ ਸੁਣੀ ਨਹੀਂ, ਉਹ ਭੱਜ ਗਏ ਇੱਥੋਂ ਹੀ। ਦੋ ਕੰਡਕਟਰ ਵੀ ਸੀ ਤੇ ਡਰਾਈਵਰ ਵੀ, ਦੋਨੋਂ ਹੀ ਭੱਜ ਗਏ। ਉਹ ਬਾਕੀ ਜਿਹੜੇ ਜਵਾਕ ਸੀ ਥੱਲੇ ਦਬੇ ਹੋਏ, ਦੋ ਤਾਂ ਅਸੀਂ ਜਿੰਦੇ ਕੱਢਤੇ ਸੀ, ਦੋ ਮਰ ਗਏ ਸੀ ਉਸੇ ਗੱਲ।
ਠੀਕ ਹੈ।
ਦਾਖਲ ਕੀਤਾ ਹੋਇਆ ਹਸਪੀਟਲ, ਸਿਵਲ ਹਸਪੀਟਲ।
ਠੀਕ ਹੈ ਜੀ।
ਸਵੇਰੇ 3 ਵਜੇ ਦਾ ਟਾਈਮ ਸੀ।
ਠੀਕ ਹੈ ਜੀ।